ਛੇਤੀ ਨਬੇੜ ਲਓ ਬੈਂਕਾਂ ਦੇ ਸਾਰੇ ਕੰਮ, ਨਹੀਂ ਤਾਂ ਤਰਸੋਂਗੇ ਪੈਸੇ ਕਢਾਉਣ ਨੂੰ। ਏਟੀਐਮ 'ਚੋਂ ਨਕਦੀ ਲੈਣ ਵਾਲਿਆਂ ਲਈ ਵੀ ਹੋਣਾ ਔਖਾ। ਸੁਣੋ, ਐਨੇ ਦਿਨ ਬੈਂਕ ਰਹਿਣਗੇ ਬੰਦ। ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਛੇਤੀ ਨਬੇੜ ਲਓ ਬੈਂਕਾਂ ਦੇ ਸਾਰੇ ਕੰਮ, ਨਹੀਂ ਤਾਂ ਤਰਸੋਂਗੇ ਪੈਸੇ ਕਢਾਉਣ ਨੂੰ। ਏਟੀਐਮ 'ਚੋਂ ਨਕਦੀ ਲੈਣ ਵਾਲਿਆਂ ਲਈ ਵੀ ਹੋਣਾ ਔਖਾ। ਸੁਣੋ, ਐਨੇ ਦਿਨ ਬੈਂਕ ਰਹਿਣਗੇ ਬੰਦ। ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਛੇਤੀ ਨਬੇੜ ਲਓ ਬੈਂਕਾਂ ਦੇ ਸਾਰੇ ਕੰਮ, ਨਹੀਂ ਤਾਂ ਤਰਸੋਂਗੇ ਪੈਸੇ ਕਢਾਉਣ ਨੂੰ। ਏਟੀਐਮ 'ਚੋਂ ਨਕਦੀ ਲੈਣ ਵਾਲਿਆਂ ਲਈ ਵੀ ਹੋਣਾ ਔਖਾ। ਸੁਣੋ, ਐਨੇ ਦਿਨ ਬੈਂਕ ਰਹਿਣਗੇ ਬੰਦ।
ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤਿੰਨ ਦਿਨਾਂ ਦੇ ਲਈ ਬੈਂਕਾਂ ਨੇ ਬੰਦ ਰਹਿਣਾ ਹੈ ਤੇ ਦੱਸ ਦਿੰਦੇ ਹਾਂ ਕਿ ਸ਼ੁੱਕਰਵਾਰ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੀ ਛੁੱਟੀ ਹੋਵੇਗੀ, ਸਤਾਈ ਜਨਵਰੀ ਨੂੰ ਚੌਥੇ ਸ਼ਨੀਵਾਰ ਦੀ ਛੁੱਟੀ ਹੋਵੇਗੀ ਤੇ ਆਖਰੀ ਛੁੱਟੀ ਜਿਹੜੀ ਦੱਸੀ ਜਾਂਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਜਿਹੜਾ ਦੱਸਿਆ ਗਿਆ ਤਿੰਨ ਦਿਨ ਛੁੱਟੀ ਹੋਵੇਗੀ, ਛੱਬੀ, ਸਤਾਈ, ਅਠਾਈ ਤੇ ਅਠਾਈ ਨੂੰ ਜਨਵਰੀ ਨੂੰ ਜੋ ਹੈ ਐਤਵਾਰ ਦੀ ਛੁੱਟੀ ਹੋਵੇਗੀ, ਜਿਸ ਕਰਕੇ ਬੈਂਕਾਂ ਦੇ ਵਿੱਚ ਲੈਣ ਦੇਣ ਕਰਨ ਵਾਲਿਆਂ ਨੂੰ ਅਤੇ ਏਟੀਐਮ ਦੇ ਵਿੱਚੋਂ ਨਕਦੀ ਲੈਣ ਵਾਲਿਆਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ।